ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ। ਅੱਜ ਹੈਗਾ ਜੀ ਸੰਡੇ ਤੇ ਆਪਾਂ ਵਾਲ ਧੋਣੇ ਆ। ਇਸ ਕਰਕੇ ਤੁਹਾਨੂੰ ਮੈਂ ਪਹਿਲਾਂ ਵੀ ਦੱਸਦੀ ਹੁੰਨੀ ਆ ਕਿ ਮੈਂ ਵਾਲ ਕਿਸ ਤਰ੍ਹਾਂ ਧੋਣੇ ਆ, ਤੇ ਮੈਂ ਫੇਰ ਦੱਸ ਦਿੰਨੀ ਆ ਕਿਉਂਕਿ ਮੈਂ ਤਾਂ ਇਹ ਚੀਜ਼ ਬਣਾਉਣੀ ਹੀ ਹੁੰਦੀ ਆ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਨੀ ਆ ਅੱਜ ਫੇਰ। ਜਿਹੜੀਆਂ ਭੈਣਾਂ ਨੂੰ ਨਹੀਂ ਪਤਾ ਲੱਗਿਆ, ਉਹਨਾਂ ਨੂੰ ਪਤਾ ਲੱਗ ਜੂਗਾ। ਆਪਾਂ ਪਾਣੀ ਰੱਖਤਾ ਬੋਇਲ ਕਰਨਾ। ਇੱਧਰ ਕੱਢੇ ਹੋਏ ਨੇ ਜੀ ਆਪਣੇ ਚਾਵਲ। ਠੀਕ ਹੈ ਜੀ, ਇਹ ਚਾਵਲ ਨੇ ਜਿਹੜੇ, ਇਹ ਦੂਜੇ ਚਾਵਲ ਨੇ ਜਿਹੜੇ ਉਹ ਕਣੀ ਜਿਹੀ ਨਹੀਂ ਹੁੰਦੀ, ਖੀਰ ਵਾਲੇ ਚਾਵਲ ਹੁੰਦੇ ਨੇ। ਠੀਕ ਹੈ ਜੀ, ਤੁਹਾਡੇ ਕੋਲ ਜਿਹੜੇ ਵੀ ਚਾਵਲ ਹੈਗੇ ਨੇ ਤੁਸੀਂ ਭਿਉਂ ਲਿਓ। ਇਹ ਘਰ ਦੇ ਚਾਵਲ ਨੇ ਆਪਣੇ ਕੋਲੇ। ਬਸ ਮੈਂ ਇੰਨੇ ਕੁ ਲੈ ਲਏ ਥੋੜ੍ਹੇ ਜਿਹੇ, ਕਿਉਂਕਿ ਇਹ ਆਪਣੇ ਖਾਣ ਦੇ ਕੰਮ ਆ ਜਾਣਗੇ। ਇਹ 'ਚ ਦੁੱਧ ਪਾ ਕੇ ਖੀਰ ਬਣਾ ਲਾਂਗੇ ਫਿਰ ਆਪਾਂ ਬਾਅਦ 'ਚ। ਜੇ ਤੁਹਾਡੇ ਕੋਲੇ ਬਾਸਮਤੀ ਚਾਵਲ ਹੋਣ, ਤੁਸੀਂ ਉਹ ਵੀ ਭਿਉਂ ਸਕਦੇ ਹੋ, ਬੋਇਲ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਇਹਨੂੰ ਖਾ ਲਿਓ ਦਿਨੇ, ਠੀਕ ਹੈ ਜੀ। ਤੇ ਇਸ ਲਈ ਹਰ ਸੰਡੇ ਸਾਡੇ ਘਰ ਚਾਵਲ ਬਣਦੇ ਬਣਦੇ ਆ, ਚਾਹੇ ਥੋੜ੍ਹੇ ਬਣਨ ਚਾਹੇ ਜ਼ਿਆਦਾ ਬਣਨ, ਕਿਉਂਕਿ ਮੈਨੂੰ ਜ਼ਰੂਰਤ ਹੁੰਦੀ ਹੈ ਇਹਨਾਂ ਦੀ। ਮੈਂ ਹੁਣ ਇਹਨਾਂ ਚਾਵਲਾਂ ਨੂੰ ਪਹਿਲਾਂ ਵਾਸ਼ ਕਰੂੰਗੀ, ਵਾਸ਼ ਕਰਕੇ ਫਿਰ ਆਪਾਂ ਉਨੀ ਦੇਰ 'ਚ ਪਾਣੀ ਗਰਮ ਹੋ ਜਾਊਗਾ, ਫਿਰ ਇਹ 'ਚ ਪਾਵਾਂਗੇ। ਲਓ ਜੀ, ਚਾਵਲ ਹੋ ਗਏ ਵਾਸ਼ ਆਪਣੇ, ਇਹਨਾਂ ਨੂੰ ਆਪਾਂ ਪਾਣੀ 'ਚ ਪਾ ਦਿੰਦੇ ਹਾਂ। ਖੁੱਲ੍ਹਾ ਜਿਹਾ ਪਾਣੀ ਲੈ ਲਿਆ, ਕਿਉਂਕਿ ਜਦੋਂ ਬੋਇਲ ਕਰਦੇ ਆ ਨਾ ਜੀ, ਪਾਣੀ ਇਹ ਬਹੁਤ ਜ਼ਿਆਦਾ ਅਬਜ਼ੌਰਬ ਕਰ ਲੈਂਦੇ ਨੇ ਚਾਵਲ, ਤੇ ਫਿਰ ਪਾਣੀ ਬਹੁਤ ਥੋੜ੍ਹਾ ਰਹਿ ਜਾਂਦਾ ਹੈ। ਉੱਪਰੋਂ ਢੱਕ ਦਿੰਦੇ ਆ, ਥੋੜ੍ਹੀ ਦੇਰ 'ਚ ਇਹਨਾਂ ਨੇ ਬੋਇਲ ਹੋ ਜਾਣਾ ਤੇ ਫਿਰ ਦੱਸਦੀ ਹਾਂ ਤੁਹਾਨੂੰ ਮੈਂ। ਕਿੱਥੇ?
ਇੱਥੇ ਰੱਖੀ ਸੀ ਤੱਤੇ ਪਾਣੀ 'ਚ ਦਹੀਂ।
ਲਓ ਜੀ, ਜਿੰਨੀ ਦੇਰ ਦੇ ਵਿੱਚ ਆਪਣੇ ਚਾਵਲ ਬੋਇਲ ਹੁੰਦੇ ਨੇ, ਉਨੀ ਦੇਰ 'ਚ ਆਪਾਂ ਨਾ ਦਹੀਂ ਹੈ ਜਿਹੜੀ, ਇਹਨੂੰ ਬੀਟ ਕਰ ਲੈਂਦੇ ਆ, ਕਿਉਂਕਿ ਇਹ 'ਚ ਫੁੱਟ ਜਿਹੇ ਹੁੰਦੇ ਨੇ ਹਨਾ, ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਲਓ, ਇਹ ਰੱਖਤੀ ਤਿਆਰ ਕਰਕੇ ਦਹੀਂ ਆਪਾਂ। ਤੇ ਚਾਵਲ ਹੁੰਦੇ ਆ ਬੋਇਲ। ਲਓ ਜੀ, ਇਹ ਹੈਗੇ ਆਪਣੇ ਕੋਲੇ ਬੇਰ, ਬੜੇ ਵਧੀਆ ਬੇਰ ਨੇ ਜੀ, ਮਿੱਠੇ ਮਿੱਠੇ। ਤੇ ਬਹੁਤ ਵਧੀਆ ਬੇਰ ਨੇ ਜੀ, ਘਰ ਦੀ ਬੇਰੀ ਦੇ ਬੇਰ ਨੇ, ਬਹੁਤ ਵੱਡੇ ਵੱਡੇ ਬੇਰ ਨੇ। ਤੇ ਇਹ ਆਏ ਨੇ ਆਪਣੇ ਕੋਲੇ ਪੰਮੀ ਭੈਣ ਜੀ ਦੇ ਕੁੜਮਾਂ ਤੋਂ। ਪੰਮੀ ਭੈਣ ਜੀ ਦੇ ਕੁੜਮ ਵੀ ਬਿਲਕੁਲ ਆਪਣੇ ਨੇੜੇ ਰਹਿੰਦੇ ਨੇ, ਭਾਵੇਂ ਪਿੰਡ ਤਾਂ ਉਹਨਾਂ ਦਾ ਮਚਾਕੀ ਹੈ ਤੇ ਪਰ ਉਹ ਆਪਣੇ ਬਹੁਤ ਨੇੜੇ ਰਹਿ ਜਾਂਦੇ ਨੇ ਨਹਿਰ ਦੇ ਨਾਲ ਨਾਲ। ਵੱਡੇ ਵੱਡੇ ਬੇਰ, ਐਡੇ ਟੇਸਟੀ ਨੇ। ਤੇ ਮੈਂ ਤਾਂ ਕੱਲ੍ਹ ਵੀ ਵਾਹਵਾ ਖਾ ਲਏ, ਤੇ ਜਿਹੜਾ ਵੀ ਸਾਡੀ ਸ਼ਾਪ ਤੇ ਆਉਂਦਾ ਸੀਗਾ, ਅਸੀਂ ਉਹਨੂੰ ਖਵਾ ਦਿੰਦੇ ਸੀ।
ਲਓ ਜੀ, ਚਾਵਲ ਆਪਣੇ ਬੋਇਲ ਹੋ ਗਏ ਤੇ ਇਹਦੇ ਚੋਂ ਕੱਢ ਲਿਆ ਆਪਾਂ ਇੰਨਾ ਸਾਰਾ ਪਾਣੀ, ਨਿਕਲ ਹੀ ਆਇਆ ਹੋਊਗਾ ਪੌਣਾ ਕੁ ਗਲਾਸ। ਚਲੋ ਐਂ ਆਪਾਂ ਨੂੰ ਤਾਂ ਇਹ ਨਹੀਂ ਹੈਗਾ ਕਿ ਪਾਣੀ ਬਹੁਤ ਜ਼ਿਆਦਾ ਚਾਹੀਦਾ, ਆਪਾਂ ਨੂੰ ਸਿਰਫ ਚਾਵਲਾਂ ਦਾ ਅਸਰ ਚਾਹੀਦਾ, ਠੀਕ ਹੈ ਜੀ। ਤੇ ਆਹ ਹੈਗੀ ਆਪਣੇ ਕੋਲੇ ਦਹੀਂ, ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਲਓ, ਪਹਿਲਾਂ ਤਾਂ ਇਹਦੇ ਨਾਲ ਫੇਸ ਵਾਸ਼ ਕਰੋ, ਹੱਥ ਧੋਵੋ ਇਹਦੇ ਨਾਲ, ਬਹੁਤ ਵਧੀਆ ਚੀਜ਼ ਹੈ। ਤੇ ਉਸ ਤੋਂ ਬਾਅਦ ਇਹਦੇ 'ਚ ਆਪਾਂ ਥੋੜਾ ਜਿਹਾ ਸ਼ੈਂਪੂ ਪਾਵਾਂਗੇ, ਸ਼ੈਂਪੂ ਪਾ ਕੇ ਆਪਾਂ ਆਪਣੇ ਵਾਲ ਧੋਵਾਂਗੇ, ਠੀਕ ਹੈ ਜੀ। ਬਹੁਤ ਵਧੀਆ ਬਣ ਜਾਊਗਾ, ਵਾਲ ਇੰਨੇ ਵਧੀਆ ਬਣਦੇ ਨੇ, ਖਿਲੇ ਖਿਲੇ ਵਾਲ ਬਣਦੇ ਨੇ ਤੇ ਦਹੀਂ ਦੀ ਸਮੈਲ ਹੈ ਜਿਹੜੀ ਉਹ ਬਿਲਕੁਲ ਵੀ ਨਹੀਂ ਆਉਂਦੀ ਹੈਗੀ, ਠੀਕ ਹੈ। ਤੇ ਆਹ ਆਪਾਂ ਚਾਵਲ ਰੱਖ ਦਿੰਦੇ ਹਾਂ ਢੱਕ ਕੇ ਤੇ ਇਹਨਾਂ 'ਚ ਦੁੱਧ ਪਾ ਕੇ ਬਣਾਵਾਂਗੇ ਆਪਾਂ ਫਿਰ ਖੀਰ। ਹਾਂਜੀ, ਵਾਲ ਧੋ ਲਏ ਆਪਾਂ ਤੇ ਵਾਲ ਬਣ ਗਏ ਬਹੁਤ ਵਧੀਆ। ਤੇ ਹੁਣ ਮੈਂ ਲਵਾਉਣੀ ਆ ਧੁੱਪ। ਤੇ ਮੈਂ ਆ ਗਈ ਅੱਜ ਆਪਣੇ ਲਾਨ 'ਚ, ਕਦੇ ਆਏ ਨਹੀਂ ਸੀ ਲਾਨ ਦੇ ਵਿੱਚ, ਹਨਾ। ਲਾਨ ਵਿਚਾਰਾ ਵੇਟ ਕਰਦਾ ਰਹਿੰਦਾ ਹੈ। ਤੇ ਫੁੱਲ ਇੰਨੇ ਕੁ ਖਿੜੇ ਹੋਏ ਆ, ਫੁੱਲਾਂ ਦੀ ਤਾਂ ਐਂ ਲਾ ਲਓ ਵੀ ਬਹਾਰ ਹੀ ਆਈ ਹੋਈ ਹੈ। ਮੈਂ ਤੁਹਾਨੂੰ ਦਿਖਾਉਣੀ ਹੈ ਬੈਕ ਕੈਮਰਾ ਕਰਕੇ, ਤੇ ਨਾਲੇ ਇੱਥੇ ਬੈਠ ਕੇ ਵਾਲ ਸੁਕਾਉਣੇ, ਮੈਂ ਕੁਰਸੀ ਲੈ ਲਾਂ। ਲਓ ਜੀ, ਆਪਾਂ ਸਿਰ ਨਹਾ ਲਏ ਦਹੀਂ ਨਾਲ ਤੇ ਚੌਲਾਂ ਦੇ ਪਾਣੀ ਨਾਲ। ਸਿਰ ਵਾਲ ਆ ਜਿਹੜੇ ਬਹੁਤ ਸੋਹਣੇ ਹੋ ਗਏ, ਫਲਫੀ ਫਲਫੀ ਹੋ ਜਾਂਦੇ ਨੇ, ਬਹੁਤ ਵਧੀਆ ਹੋ ਜਾਂਦੇ ਨੇ, ਸੌਫਟ ਬੜੇ ਹੁੰਦੇ ਨੇ ਜੀ। ਤੇ ਇੰਨੀ ਕੁ ਬਸ ਵਾਲਾਂ ਦੀ ਕੇਅਰ ਹੈ, ਜੇ ਤੁਸੀਂ ਕਰ ਲਓਗੇ ਤਾਂ। ਕੱਲ ਵੀ ਇੱਕ ਭੈਣ ਦਾ ਮੈਨੂੰ ਨਾ ਫੋਨ ਆਇਆ ਸੀ ਬਾਹਰੋਂ, ਕਹਿੰਦੇ ਮੇਰੇ ਵਾਲ ਬਹੁਤ ਥੋੜੇ ਰਹਿ ਗਏ ਤੇ ਮੈਂ ਤੇਲ ਵੀ ਬਣਾ ਲਿਆ ਤੇ ਮਤਲਬ ਕਿ ਮੈਂ ਉਹਨਾਂ ਨੂੰ ਇਹ ਦੱਸਿਆ ਸੀਗਾ ਕਿ ਸੀਰਮ ਹੈ ਜਿਹੜਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਔਰ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੈ। ਤੁਸੀਂ ਪਲੀਜ਼ ਜ਼ਰੂਰ ਜਿਹੜਾ ਸੀਰਮ ਹੈ ਉਹ ਬਣਾਓ, ਮੇਥੀ ਦਾਣਾ, ਕੜੀ ਪੱਤਾ, ਹਬਿਸਕਸ ਦੇ ਪੱਤੇ ਪਲੱਸ ਵਿਟਾਮਿਨ ਈ ਦੇ ਕੈਪਸੂਲ ਪਾ ਕੇ, ਤੇ ਉਹ ਇੱਕ ਸੀਰਮ ਬਣ ਜਾਂਦਾ ਜਿਹਨੂੰ ਪ੍ਰੈਸ਼ਰ ਬੋਟਲ ਦੇ ਵਿੱਚ ਪਾ ਲਓ, ਸਪਰੇਅ ਬੋਟਲ ਦੇ ਵਿੱਚ ਪਾ ਕੇ ਸਪਰੇਅ ਮਾਰੋ। ਹੁਣ ਮੇਰੇ ਵਾਲ ਜਿਵੇਂ ਹੀ ਸੁੱਕ ਜਾਣਗੇ ਥੋੜੇ ਜਿਹੇ, ਫਿਰ ਮੈਂ ਉਹਦੀ ਸਪਰੇਅ ਮਾਰੂੰਗੀ। ਤੇ ਇਹਦੇ ਨਾਲ ਵਾਲ ਜਿਹੜੇ ਬਿਲਕੁਲ ਝੜਨੇ ਬੰਦ ਹੋ ਜਾਂਦੇ ਆ ਤੇ ਹੈਵੀ ਹੋਣ ਲੱਗ ਜਾਂਦੇ ਆ। ਇਸ ਕਰਕੇ ਹਲਕੇ ਹੋ ਜਾਂਦੇ ਆ ਕਿਉਂਕਿ ਝੜਦੇ ਹੁੰਦੇ ਨੇ, ਹਨਾ। ਤੇ ਇੰਨੀ ਕੁ ਵਾਲਾਂ ਦੀ ਕੇਅਰ ਹੈ ਜਿਹੜੀ ਉਹ ਬਹੁਤ ਜ਼ਰੂਰੀ ਆ ਆਪਾਂ ਨੂੰ ਕਰਨੀ। ਤੇ ਇੱਕ ਨਾ ਭੈਣ ਦਾ ਕੱਲ ਮੈਸੇਜ ਆਇਆ ਸੀਗਾ, ਉਹ ਕਹਿੰਦੇ ਮੈਂ ਵੀ ਟੀਚਰ ਹਾਂ ਪਰ ਤੁਹਾਡੀਆਂ ਵੀਡੀਓਜ਼ ਦੇਖਦੀ ਹਾਂ, ਤੇ ਉਹ ਕਹਿੰਦੇ ਵਾਲ ਹੈ ਨਾ ਜਿਹੜੇ ਵੀ ਖੜੇ ਖੜੇ ਰਹਿੰਦੇ ਨੇ, ਵੀ ਉਹਦੇ ਲਈ ਮੈਂ ਕੀ ਕਰਾਂ, ਜਦੋਂ ਵਾਲ ਵਾਹ ਲੈਂਦੇ, ਕਹਿੰਦੇ ਤਾਂ ਵੀ ਖੜੇ ਖੜੇ ਰਹਿੰਦੇ ਨੇ। ਦੇਖੋ ਜੀ, ਵਾਲ ਹੁਣ ਤੁਸੀਂ ਮੇਰੇ ਦੇਖੋ ਕਿੰਨੇ ਫਲਫੀ ਨੇ, ਹਨਾ। ਜੇ ਮੈਂ ਇਦਾਂ ਹੀ ਇਹਦੀ ਗੁੱਤ ਕਰੂੰਗੀ ਤਾਂ ਮੇਰੇ ਵੀ ਵਾਲ ਉਸ ਤਰ੍ਹਾਂ ਹੀ ਰਹਿਣਗੇ। ਪਰ ਜੇ ਤੁਹਾਡੇ ਵਾਲ, ਪਤਾ ਕੀ ਹੁੰਦਾ ਹੈ, ਜਾਂ ਤਾਂ ਮੋਟੇ ਹੁੰਦੇ ਨੇ ਵਾਲ ਜਿਹੜੇ, ਉਹ ਇਦਾਂ ਖੜੇ ਖੜੇ ਜਿਹੇ ਰਹਿੰਦੇ ਨੇ, ਹਨਾ। ਮੇਰੇ ਵੀ ਵਾਲ ਤਾਂ ਵੈਸੇ ਮੋਟੇ ਹੀ ਨੇ ਤੇ ਜ਼ਿਆਦਾ ਪਤਲੇ ਨਹੀਂ ਹੈਗੇ। ਜਿਹੜੇ ਪਤਲੇ ਵਾਲ ਹੁੰਦੇ ਉਹ ਚਿਪਕੂ ਚਿਪਕੂ ਹੋ ਜਾਂਦੇ ਨੇ, ਉਹ ਤਾਂ ਤੇਲ ਲਾ ਹੀ ਨਹੀਂ ਸਕਦੇ ਪਤਲੇ ਵਾਲਾਂ ਵਾਲੇ ਤਾਂ, ਹਨਾ, ਉਹਨਾਂ ਦੇ ਤਾਂ ਬਿਲਕੁਲ ਹੀ ਚਿਪਕੂ ਹੋ ਜਾਂਦੇ ਨੇ।
ਤੇ ਵਾਲਾਂ ਦੀ ਜਿਹੜੀ ਥਿਕਨੈਸ ਹੈ ਜ਼ਿਆਦਾ ਹੁੰਦੀ ਹੈ ਜਿਨ੍ਹਾਂ ਦੀ, ਹੈ ਨਾ, ਜਿਵੇਂ ਵਾਲ ਆ ਹੈ, ਜਿਵੇਂ ਆਪਾਂ ਕਹਿ ਦਈਏ ਵੀ ਇਹ ਵਾਲ ਮੋਟਾ ਹੈ, ਤੇ ਇਸ ਤਰ੍ਹਾਂ ਜਿਹਦੇ ਵਾਲ ਮੋਟੇ ਹੁੰਦੇ ਨੇ ਉਹਨਾਂ ਦੇ ਵਾਲ ਆ ਜਿਹੜੇ ਉਹ ਥੋੜ੍ਹੇ ਫਲਫੀ ਰਹਿੰਦੇ ਨੇ ਤੇ ਉਹਨਾਂ ਨੂੰ ਤੇਲ ਜ਼ਰੂਰ ਲਾਉਣਾ ਪੈਂਦਾ। ਤੇ ਜਿੰਨਾ ਕੁ ਭੈਣ ਨੇ ਮਤਲਬ ਮੈਨੂੰ ਸਮਝ ਆਈ ਹੈ ਕੁਐਸਚਨ ਦੀ ਕਿ ਵਾਲ ਜਿਹੜੇ ਫਲਫੀ ਰਹਿੰਦੇ ਨੇ ਜਾਂ ਖੜ੍ਹੇ ਖੜ੍ਹੇ ਰਹਿੰਦੇ ਨੇ, ਮੈਨੂੰ ਤਾਂ ਇਹੀ ਸਮਝ ਆਈ ਹੈ ਕਿ ਵਾਲ ਜਿਸ ਤਰ੍ਹਾਂ ਮੇਰੇ ਨੇ ਡਰਾਈ ਹੋ ਜਾਂਦੇ ਨੇ, ਡਰਾਈਨੈਸ ਹੁੰਦੀ ਹੈ ਨਾ ਜਿਨ੍ਹਾਂ ਦੇ, ਜਾਂ ਵਾਲ ਮੋਟੇ ਹੁੰਦੇ ਨੇ, ਉਹਨਾਂ ਦੇ ਵਾਲ ਚਿਪਕੂ ਨਹੀਂ ਹੁੰਦੇ ਜਾਂ ਉਹ ਬੈਠਦੇ ਜੇ ਨਹੀਂ ਹੈਗੇ, ਤਾਂ ਉਹਨਾਂ ਨੂੰ ਤੇਲ ਲਾਉਣਾ ਬਹੁਤ ਜ਼ਰੂਰੀ ਹੁੰਦਾ ਹੈ ਨਾ। ਮੈਂ ਜਿੰਨੀ ਕੁ ਮੈਨੂੰ ਸਮਝ ਆ, ਮੈਨੂੰ ਤਾਂ ਇਹੀ ਲੱਗਦਾ ਕਿ ਮੇਰੇ ਵਾਲ ਵੀ ਇਸ ਤਰ੍ਹਾਂ ਹੀ ਹੁੰਦੇ ਆ। ਮੈਂ ਤੇਲ ਤੋਂ ਬਿਨਾਂ ਵਾਲ ਆ ਜਿਹੜੇ ਉਹ ਵਾਹ ਨਹੀਂ ਸਕਦੀ, ਸੋ ਮੈਨੂੰ ਵੀ ਤੇਲ ਹੈ ਜਿਹੜਾ ਜ਼ਰੂਰ ਲਾਉਣਾ ਪੈਂਦਾ। ਸੋ ਪਹਿਲੀ ਗੱਲ ਤਾਂ ਇਹ ਹੈ ਕਿ ਭੈਣੇ ਤੁਸੀਂ ਤੇਲ ਜ਼ਰੂਰ ਲਾਓ, ਠੀਕ ਹੈ। ਦੂਜੀ ਹੈ ਜੇ ਵਾਲ ਰਫ ਹੋਣ ਤਾਂ ਇਸ ਤਰ੍ਹਾਂ ਖੜ੍ਹੇ ਖੜ੍ਹੇ ਰਹਿੰਦੇ ਨੇ। ਵਾਲਾਂ ਦੇ ਵਿੱਚ ਰਫਨੈਸ ਹੈ ਜਿਹੜੀ, ਮੈਨੂੰ ਲੱਗਦਾ ਜਿੰਨੀ ਮੇਰੇ ਸੀ ਇੰਨੀ ਕਿਸੇ ਦੇ ਹੋਣੀ ਹੀ ਨਹੀਂ ਹੈਗੀ ਕਿਸੇ ਭੈਣ ਦੇ। ਤੇ ਮੈਂ ਨਾ ਮਤਲਬ ਕਦੇ ਮੈਂ ਉਹ ਕਲਿੱਪ ਲਾਉਂਗੀ ਜਦੋਂ ਮੇਰੇ ਵਾਲ ਬਹੁਤ ਜ਼ਿਆਦਾ ਰਫ ਹੁੰਦੇ ਸੀ, ਜਦੋਂ ਮੈਂ ਆਦੇਸ਼ ਕੋਲ ਗਈ ਸੀ, ਬਹੁਤ ਜ਼ਿਆਦਾ ਰਫ ਵਾਲ ਸੀਗੇ ਮੇਰੇ। ਤੇ ਮਤਲਬ ਕਿ ਵਾਲ ਜਦੋਂ ਰਫ ਹੁੰਦੇ ਆ ਉਦੋਂ ਵੀ ਇਸ ਤਰ੍ਹਾਂ ਵਾਲ ਖੜ੍ਹੇ ਖੜ੍ਹੇ ਜਿਹੇ ਰਹਿੰਦੇ ਨੇ। ਤਾਂ ਜੇ ਰਫ ਨੇ ਤਾਂ ਤੁਸੀਂ ਜੋ ਵੀ ਮੈਂ ਰੈਮਡੀਜ਼ ਦੱਸਦੀ ਹਾਂ, ਪਲੀਜ਼ ਜ਼ਰੂਰ ਯੂਜ਼ ਕਰੋ ਉਹਨਾਂ ਨੂੰ। ਬਿਲਕੁਲ ਵਾਲ ਤੁਹਾਡੇ ਬਹੁਤ ਵਧੀਆ ਹੋ ਜਾਣਗੇ, ਕੋਈ ਖੜ੍ਹੇ ਖੜ੍ਹੇ ਨਹੀਂ ਰਹਿਣਗੇ, ਬਿਲਕੁਲ ਪ੍ਰੋਬਲਮ ਕੋਈ ਵੀ ਨਹੀਂ ਰਹਿਣੀ ਹੈਗੀ ਜੀ। ਮੈਂ ਤਾਂ ਤੁਹਾਨੂੰ ਬਾਰ-ਬਾਰ ਪੂਰਾ ਸਟ੍ਰੈਸਫੁਲੀ ਕਹਿੰਦੀ ਹਾਂ ਕਿ ਤੁਸੀਂ ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖੋ ਜੋ ਮੈਂ ਤੁਹਾਨੂੰ ਦੱਸਦੀ ਹਾਂ, ਕਿਉਂਕਿ ਮੈਂ ਖੁਦ ਆਪਣੇ ਐਕਸਪੀਰੀਅੰਸ ਤੋਂ ਬੋਲ ਰਹੀ ਹਾਂ। ਮੈਂ ਖੁਦ ਸਾਰੀਆਂ ਚੀਜ਼ਾਂ ਯੂਜ਼ ਕਰੀਆਂ ਨੇ। ਤੇ ਅੱਜ ਮੈਂ ਜਦੋਂ ਨਹਾਈ ਸੀਗੀ ਤੇ ਉਸ ਤੋਂ ਪਹਿਲਾਂ ਮੈਂ ਕੀ ਕੀਤਾ ਸੀ ਕਿ ਜਿਹੜਾ ਦਹੀਂ ਸੀਗੀ, ਮੈਂ ਤੁਹਾਡੇ ਸਾਹਮਣੇ ਹੀ ਉਹ ਵਿਸਕਰ ਦੇ ਨਾਲ ਮਿਕਸ ਕਰੀ ਸੀਗੀ ਤੇ ਉਹਦੇ ਵਿੱਚ ਆਪਾਂ ਚਾਵਲਾਂ ਦਾ ਥੋੜ੍ਹਾ ਪਾਣੀ ਪਾਇਆ ਸੀਗਾ ਬੋਇਲ ਕਰਕੇ, ਤੇ ਉਹ ਵਾਲਾ ਪਾਣੀ ਸੀ ਨਾ ਜਿਹੜਾ ਦਹੀਂ ਤੇ ਚਾਵਲਾਂ ਦਾ, ਉਹ ਮੈਂ ਪਹਿਲਾਂ ਆਪਦੇ ਫੇਸ 'ਤੇ ਲਾ ਲਿਆ ਸੀਗਾ ਤੇ ਉਹ ਥੋੜ੍ਹੀ ਦੇਰ 'ਚ ਸੁੱਕ ਗਿਆ ਸੀਗਾ। ਉਦੋਂ ਬਾਅਦ ਫਿਰ ਮੈਂ ਨਹਾ ਲਈ ਸੀਗੀ ਤੇ ਉਹਦੇ ਨਾਲ ਤੁਹਾਡੀ ਸਕਿਨ 'ਤੇ ਵੀ ਬਹੁਤ ਵਧੀਆ ਇਫੈਕਟ ਆਉਂਦਾ ਤੇ ਨਾਲ ਦੀ ਨਾਲ ਤੁਹਾਡੇ ਵਾਲ ਆ ਜਿਹੜੇ ਉਹ ਤਾਂ ਹੁੰਦੇ ਹੀ ਹੁੰਦੇ ਹੈਗੇ ਆ, ਵਧੀਆ ਵਧੀਆ ਹੋਣਗੇ। ਜਦੋਂ ਮੈਂ ਹੁਣ ਤੇਲ ਲਾਉਂਗੀ, ਵਾਲ ਵਾਹੂੰਗੀ, ਤੁਸੀਂ ਦੇਖਿਓ ਵਾਲਾਂ ਦਾ ਟੈਕਸਚਰ ਆ ਉਹ ਕੁਛ ਹੋਰ ਹੋ ਜਾਊਗਾ ਤੇ ਬਹੁਤ ਵਧੀਆ ਹੋ ਜਾਂਦੇ ਨੇ, ਸ਼ਾਈਨ ਬਹੁਤ ਆਉਂਦੀ ਹੈ, ਹਨਾ। ਤੇ ਸਭ ਤੋਂ ਵੱਡੀ ਗੱਲ ਹੈ ਕਿ ਵਾਲ ਜਿਹੜੇ ਉਹ ਝੜਦੇ ਨਹੀਂ। ਇਹ ਸਭ ਤੋਂ ਵੱਡੀ ਗੱਲ ਹੈ ਕਿ ਵਾਲ ਝੜਦੇ ਨਹੀਂ। ਮੇਰੀ ਤਾਂ ਬਾਹਲੀ ਵੱਡੀ ਪ੍ਰੋਬਲਮ ਸੀ ਇਹ ਤੇ ਹੁਣ ਮੈਨੂੰ ਬਹੁਤ ਅੱਛਾ ਲੱਗਦਾ। ਜਦੋਂ ਨਾ ਤੁਹਾਨੂੰ ਕੋਈ ਅੱਛੇ ਪੋਜ਼ੀਟਿਵ ਰਿਜ਼ਲਟ ਮਿਲਦੇ ਨੇ, ਤੁਹਾਨੂੰ ਚੰਗਾ ਲੱਗਦਾ ਹੈ ਨਾ, ਵੀ ਤੁਹਾਡੇ ਵਾਲਾਂ ਦੀ ਕੋਈ ਸਮੱਸਿਆ ਉਹ ਸੋਲਵ ਹੋ ਜਾਂਦੀ ਹੈ ਤਾਂ ਤੁਹਾਨੂੰ ਵਧੀਆ ਲੱਗਦਾ। ਕੋਈ ਵੀ ਪ੍ਰੋਬਲਮ ਹੋਵੇ ਆਪਣੀ ਬਾਡੀ 'ਚ, ਜਦੋਂ ਉਹ ਠੀਕ ਹੋਣ ਲੱਗਦੀ ਹੈ ਨਾ, ਤੁਹਾਡਾ ਮਨ ਹੈ ਜਿਹੜਾ ਉਹ ਖੁਸ਼ ਹੁੰਦਾ ਵੀ ਚਲੋ ਅੱਛੀ ਗੱਲ ਹੈ, ਮੈਂ ਠੀਕ ਹੋ ਰਿਹਾ। ਤੇ ਹੁਣ ਮੇਰੇ ਜਿਹੜੇ ਵਾਲਾਂ ਦੀ ਪ੍ਰੋਬਲਮ ਆ ਉਹ ਬਿਲਕੁਲ ਨਹੀਂ ਹੈਗੀ, ਟੱਚਵੁੱਡ। ਬਹੁਤ ਅੱਛੀ ਗੁੱਤ ਬਣਦੀ ਹੈ। ਕਈ ਭੈਣਾਂ ਕਹਿੰਦੀਆਂ ਨੇ ਸਾਨੂੰ ਗੁੱਤ ਕਰਨ ਦਾ ਸ਼ੌਕ ਹੈ ਪਰ ਸਾਡੇ ਵਾਲ ਛੋਟੇ ਨੇ, ਸਾਨੂੰ ਅੱਛੀ ਲੱਗਦੀ ਗੁੱਤ ਕਰਨੀ। ਤੇ ਗੁੱਤ ਕਰਨੀ ਚੰਗੀ ਲੱਗਦੀ ਹੈ ਜੀ, ਪਰ ਤੁਸੀਂ ਥੋੜ੍ਹਾ ਜਿਹਾ ਵਾਲਾਂ ਦੀ ਕੇਅਰ ਕਰ ਲਓ ਬਸ, ਇਹਦੇ ਨਾਲ ਹੀ ਤੁਹਾਡੇ ਵਾਲ ਆ ਜਿਹੜੇ ਬਹੁਤ ਵਧੀਆ ਹੋ ਜਾਣਗੇ ਤੇ ਤੁਸੀਂ ਵੀ ਗੁੱਤ ਕਰੋਗੇ। ਮੇਰਾ ਵੀ ਹਾਲ ਇਹੀ ਸੀ ਤੇ ਗੁੱਤ ਦਾ ਸ਼ੌਕ ਸੀਗਾ ਪਰ ਗੁੱਤ ਹੁੰਦੀ ਹੋਈ ਨਹੀਂ ਸੀਗੀ ਚੰਗੀ ਤਰ੍ਹਾਂ। ਫਿਰ ਮੈਂ ਇੱਕ ਵਾਰ ਵਾਲ ਸਟ੍ਰੇਟ ਕਰਾ ਲਏ, ਉਹਦੇ ਨਾਲ ਥੋੜ੍ਹੀ ਜਿਹੀ ਲੰਬੇ ਜਿਹੇ ਲੱਗਣ ਲੱਗ ਜਾਂਦੇ ਆ ਤੇ ਫਿਰ ਮੈਂ ਬਸ ਪੋਨੀ ਕਰ ਲੈਂਦੀ ਹੁੰਦੀ ਸੀਗੀ, ਹੈ ਨਾ। ਉਹ ਕਈ ਸਾਲ ਪਹਿਲਾਂ ਦੀ ਗੱਲ ਆ, 5-6 ਸਾਲ ਪਹਿਲਾਂ ਦੀ ਗੱਲ ਹੈ। ਤੇ ਉਹ ਜਦੋਂ ਆਪਾਂ ਵਾਲ ਪਰਮਾਨੈਂਟ ਸਟ੍ਰੇਟਨਿੰਗ ਕਰਾ ਲੈਂਦੇ ਹਾਂ ਨਾ ਜੀ, ਉਹਦੇ ਨਾਲ ਵਾਲ ਉਦੋਂ ਤਾਂ ਆਪਾਂ ਨੂੰ ਵਧੀਆ ਲੱਗਦੇ ਨੇ, ਪਰ ਉਹ ਸਾਲ 6 ਮਹੀਨਿਆਂ ਬਾਅਦ ਇੰਨੇ ਗੰਦੇ ਹੋ ਜਾਂਦੇ ਨੇ ਵਾਲ, ਜਿਹੜੇ ਉਹਦੇ ਆਫਟਰ ਇਫੈਕਟਸ ਨੇ ਉਹ ਬਹੁਤ ਮਾੜੇ ਹੁੰਦੇ ਨੇ, ਤੁਸੀਂ ਮੰਨੋ ਚਾਹੇ ਨਾ ਮੰਨੋ।
ਤੇ ਸਾਲ 6 ਮਹੀਨਿਆਂ ਬਾਅਦ ਉਹੀ ਵਾਲ ਆ ਜਿਹੜੇ ਬਹੁਤ ਰਫ ਲੱਗਣ ਲੱਗ ਜਾਂਦੇ ਨੇ, ਕਿਉਂਕਿ ਗਰੋਥ ਤਾਂ ਉਹਨਾਂ ਦੀ ਹੋਣੀ ਹੋਣੀ ਆ। ਜਦੋਂ ਗਰੋਥ ਹੁੰਦੀ ਹੈ ਨਾ, ਫਿਰ ਉਹ ਬਹੁਤ ਭੈੜੇ ਲੱਗਦੇ ਨੇ ਵਾਲ ਤੇ ਪਹਿਲਾਂ ਨਾਲੋਂ ਗੰਦੇ ਹੋ ਜਾਂਦੇ ਨੇ ਵਾਲ। ਇਸ ਕਰਕੇ ਜਿਹੜੀ ਪਰਮਾਨੈਂਟ ਸਟ੍ਰੇਟਨਿੰਗ, ਸਮੂਦਨਿੰਗ ਜੋ ਕਰਾਉਣੀ ਆ ਤੁਸੀਂ, ਉਹ ਵੈਸੇ ਬਿਲਕੁਲ ਨਾ ਕਰਵਾਇਆ ਕਰੋ। ਮੈਂ ਤਾਂ ਉਹਦੇ ਹੱਕ 'ਚ ਬਿਲਕੁਲ ਨਹੀਂ ਹੈਗੀ। ਮੈਂ ਤਾਂ ਇੱਕ ਵਾਰੀ ਕਰਵਾ ਲਿਆ, ਕੰਨਾਂ ਨੂੰ ਹੱਥ ਲਾ ਲਏ ਵੀ ਮੁੜ ਕੇ ਨਹੀਂ ਕਦੇ ਕਰਵਾਉਣੇ ਹੈਗੇ। ਜੇ ਤੁਹਾਡਾ ਮਨ ਕਰਦਾ ਹੈਗਾ, ਜਿਵੇਂ ਕਦੇ ਵਿਆਹ ਸ਼ਾਦੀ ਤੁਹਾਡਾ ਜੀਅ ਕਰਦਾ ਕਰਨ ਨੂੰ, ਸਟ੍ਰੇਟ ਵਾਲ ਪੋਨੀ ਕਰਨੀ ਹੈ, ਜਿਵੇਂ ਮੈਂ ਵੀ ਹੁਣ ਵਿਆਹ ਜਾ ਕੇ ਆਈ ਹਾਂ, ਤੇ ਮੈਂ ਟੈਂਪਰੇਰੀ ਕਰਵਾ ਲੈਂਦੀ ਹੁੰਦੀ ਹਾਂ ਤੇ ਨਹਾਉਣ ਤੋਂ ਬਾਅਦ ਵਾਲ ਫਿਰ ਆਪਣੇ ਓਰੀਜਨਲ ਪੋਜੀਸ਼ਨ 'ਚ ਫੇਰ ਆ ਜਾਂਦੇ ਨੇ, ਹੈ ਨਾ। ਸੋ ਇੰਨੀ ਕੁ ਕੇਅਰ ਹੈ ਜਿਹੜੀ ਜੀ ਜ਼ਰੂਰ ਕਰੋ ਤੁਸੀਂ। ਤੇ ਬਾਕੀ ਆਪਣਾ ਬਾਗ ਬਗੀਚਾ ਦੇਖੋ ਕਿੰਨਾ ਐਨ ਭਰਿਆ ਪਿਆ, ਮੈਂ ਤੁਹਾਨੂੰ ਸਾਰਾ ਦਿਖਾਉਣੀ ਹੈ। ਚੱਕ ਕੇ ਨਾ ਕੈਮਰਾ ਮੈਂ ਤੁਹਾਨੂੰ ਸਾਰਾ ਦਿਖਾਉਣੀ ਹੈ। ਮਨ ਖੁਸ਼ ਹੋ ਗਿਆ ਅੱਜ ਇੱਥੇ ਆ ਕੇ। ਤੇ ਚਲੋ ਵਾਲਾਂ ਨੂੰ ਨਾਲੇ ਮੈਂ ਕਿਹਾ ਧੁੱਪ ਲਵਾ ਲੈਂਦੀ ਹਾਂ ਤੇ ਨਾਲੇ ਲਾਅਨ 'ਚ ਬੈਠ ਜਾਂਦੀ ਹਾਂ ਥੋੜ੍ਹਾ ਜਿਹਾ। ਇਹ ਵੀ ਵਿਚਾਰਾ ਚਾਹੁੰਦਾ ਹੈ ਵੀ ਮੇਰੇ ਕੋਲੇ ਵੀ ਕੋਈ ਆ ਕੇ ਬੈਠੇ। ਇੰਨੇ ਸੋਹਣੇ ਫੁੱਲ ਖਿੜੇ ਨੇ, ਐਂ ਲੱਗਦਾ ਵੀ ਜਿਵੇਂ ਗੱਲਾਂ ਕਰਦੇ ਹੋਣ, ਖੁਸ਼ ਹੋ ਰਹੇ ਹੁੰਦੇ ਨੇ ਜਿਵੇਂ। ਮੈਂ ਦਿਖਾਉਣੀ ਆ ਤੁਹਾਨੂੰ ਕੈਮਰਾ ਚੱਕ ਕੇ ਕਿੰਨੇ ਸੋਹਣੇ ਫੁੱਲ ਖਿੜੇ ਨੇ। ਲਓ ਜੀ ਦੇਖੋ ਕਿੰਨੀ ਸੋਹਣੀ ਬਹਾਰ ਆਈ ਵੀ ਹੈ, ਔਰ ਤੁਹਾਨੂੰ ਲੱਗਦੇ ਨਹੀਂ ਹੈਗੇ ਵੀ ਹਿੱਲ ਰਹੇ ਨੇ, ਤਾਂ ਜਿਵੇਂ ਗੱਲਾਂ ਹੀ ਕਰ ਰਹੇ ਹੋਣ, ਖੁਸ਼ ਹੋ ਰਹੇ ਹੋਣ, ਹਨਾ। ਭਰਿਆ ਹੀ ਪਿਆ ਪੂਰਾ ਸਟੈਂਡ ਪਟੂਨੀਆਂ ਦੇ ਨਾਲ। ਤੇ ਉਧਰ ਉਹ ਦੇਖੋ ਤੁਸੀਂ, ਜਿਹੜਾ ਆਪਣਾ ਸ਼ੈੱਡ ਹੈਗਾ ਕਾਰ ਵਾਲਾ, ਉਹ ਦੇਖੋ, ਉਹਦੇ 'ਚ ਵੀ ਕਿੰਨੇ ਸੋਹਣੇ ਫੁੱਲ ਖਿੜੇ ਹੋਏ ਨੇ। ਤੇ ਇੱਧਰ ਹੱਟ ਕੋਲੇ ਬਹੁਤ ਚੰਗੇ ਲੱਗਦੇ ਨੇ ਜਦੋਂ ਇਸ ਤਰ੍ਹਾਂ ਦੇਖਦੇ ਆ ਨਾ ਲਾਅਨ ਨੂੰ, ਬਹੁਤ ਵਧੀਆ ਲੱਗਦਾ। ਥੋੜ੍ਹੇ ਦਿਨਾਂ ਦੀ ਗੱਲ ਹੀ ਹੈ ਜੀ, ਉਸ ਤੋਂ ਬਾਅਦ ਤਾਂ ਫਿਰ ਧੁੱਪੇ ਬੈਠਾ ਵੀ ਨਹੀਂ ਜਾਣਾ ਹੈਗਾ। ਧੁੱਪੇ ਤਾਂ ਹੁਣ ਵੀ ਨਹੀਂ ਬੈਠਾ ਜਾਂਦਾ ਜ਼ਿਆਦਾ। ਤੇ ਉਹ ਗੇਟ ਤੇ ਰੱਖੇ ਹੋਏ ਨੇ ਜਿਹੜੇ, ਉਹਨਾਂ 'ਚ ਵੀ ਬੜੇ ਸੋਹਣੇ ਫੁੱਲ ਖਿੜੇ ਹੋਏ ਨੇ। ਆਹ ਤਾਂ ਕਾਫੀ ਲੰਬਾ ਹੀ ਹੋ ਗਿਆ। ਲਓ, ਇਹ ਹੈਗਾ ਜੀ ਹਿਬਿਸਕਸ, ਗੁੱਡ ਹਿੱਲ, ਜਿਹੜੇ ਹਿਬਿਸਕਸ ਦੇ ਪੱਤੇ ਆਪਾਂ ਸੀਰਮ ਬਣਾਉਣ ਲਈ ਯੂਜ਼ ਕਰਦੇ ਹਾਂ, ਇਦਾਂ ਦੇ ਪੱਤੇ ਹੁੰਦੇ ਨੇ ਜੀ ਇਹਦੇ। ਤੇ ਆਹ ਹੁੰਦੇ ਨੇ ਉਹਦੇ ਫੁੱਲ ਇਸ ਤਰ੍ਹਾਂ ਦੇ। ਤੇ ਬਾਹਰਲੀਆਂ ਭੈਣਾਂ ਕਹਿ ਦਿੰਦੀਆਂ ਸਾਡੇ ਤਾਂ ਜੀ ਕਹਿੰਦੇ ਇਹ ਪਲਾਂਟ ਹੈ ਹੀ ਨਹੀਂਗਾ ਹਿਬਿਸਕਸ ਦਾ, ਪੌਦਾ ਹੀ ਨਹੀਂ ਹੈਗਾ। ਵੈਸੇ ਉੱਥੇ ਬੜੇ ਸੋਹਣੇ ਸੋਹਣੇ ਫੁੱਲ ਨੇ ਜੀ, ਬਾਹਰ ਮੈਂ ਦੇਖਿਆ ਬੜੇ ਸੋਹਣੇ ਪਲਾਂਟ ਨੇ, ਪਰ ਉੱਥੇ ਕਹਿੰਦੇ ਹਿਬਿਸਕਸ ਨਹੀਂ ਹੈਗਾ। ਇਹਦਾ ਮਤਲਬ ਜਾਂ ਤਾਂ ਜ਼ਿਆਦਾ ਠੰਡ ਵਗੈਰਾ 'ਚ ਇਹ, ਪਰ ਹੁੰਦਾ ਤਾਂ ਠੰਡ 'ਚ ਹੀ ਹੈ, ਜਿਵੇਂ ਆਪਣੇ ਹੁਣ ਠੰਡ 'ਚ ਹੀ ਹੁੰਦਾ, ਗਰਮੀ 'ਚ ਤਾਂ ਇਹਦੇ ਫੁੱਲ ਹੁੰਦੇ ਹੀ ਨਹੀਂ ਹੈਗੇ। ਪਤਾ ਨਹੀਂ ਕਿਉਂ ਉੱਥੇ ਨਹੀਂ ਹੈਗਾ, ਉਸ ਤਰ੍ਹਾਂ ਦੀ ਜ਼ਮੀਨ ਹੋਣੀ ਹੈ ਜਿੱਥੇ ਇਹ ਪੌਦਾ ਨਹੀਂ ਹੁੰਦਾ ਹੋਣਾ। ਲਓ ਜੀ ਦੇਖੋ ਕਿੰਨੇ ਸੋਹਣੇ ਫੁੱਲ ਨੇ, ਮਜ਼ਾ ਹੀ ਆ ਜਾਂਦਾ ਇਹਨਾਂ ਨੂੰ ਦੇਖ ਕੇ। ਇਹ ਹੈਗਾ ਆਪਣਾ ਮਨੀ ਪਲਾਂਟ, ਤੇ ਮਨੀ ਪਲਾਂਟ ਆਪਣਾ ਵਿਚਾਰਾ ਹਾਲਤ ਖਰਾਬ ਜਿਹੀ ਹੋਈ ਪਈ ਹੈ ਇਹਦੀ, ਕਿਉਂਕਿ ਪ੍ਰੋਪਰ ਜਗ੍ਹਾ ਤੇ ਟੰਗਿਆ ਨਹੀਂ ਹੋਇਆ। ਲਓ ਜੀ, ਸਾਰੇ ਪਲਾਂਟ ਤੁਹਾਨੂੰ ਦਿਖਾ ਤੇ, ਬੜੇ ਸੋਹਣੇ ਫੁੱਲ ਖਿੜੇ ਹੋਏ ਨੇ ਜੀ। ਅਜੇ ਤਾਂ ਕੁਛ ਕੁ ਰਹਿ ਗਿਆ ਨੀਚੇ ਵੀ ਗਮਲਿਆਂ 'ਚ, ਉਹ ਮੈਂ ਤੁਹਾਡੀ ਨਿਗਾਹ ਨਹੀਂ ਮਰਵਾਈ। ਬਹੁਤ ਸਾਰੇ ਫੁੱਲ ਖਿੜੇ ਨੇ, ਬੜੇ ਹੀ ਸੋਹਣੇ ਲੱਗਦੇ ਨੇ। ਤੇ ਅੱਜ ਬੈਠੇ ਹਾਂ ਆਪਾਂ ਟਾਈਮ ਕੱਢ ਕੇ ਇਹਨਾਂ ਕੋਲੇ ਗੱਲਾਂ ਮਾਰਦੇ ਹਾਂ। ਵਾਲ ਸੁੱਕ ਗਏ ਨੇ ਤੇ ਹੁਣ ਮੈਂ ਆਪਣੇ ਸੀਰਮ ਵਾਲੀ ਬੋਟਲ ਚੱਕ ਲਿਆਈ ਹਾਂ। ਤੇ ਵਾਲਾਂ ਨੂੰ ਇਸ ਤਰ੍ਹਾਂ ਕਰਕੇ ਤੁਸੀਂ ਸੀਰਮ ਆ ਜਿਹੜਾ ਉਹ ਯੂਜ਼ ਕਰਨਾ ਹੈ।
ਬਸ ਹੁਣ ਖਤਮ ਹੋਣ ਵਾਲਾ, ਹੁਣ ਆਪਾਂ ਨਵਾਂ ਬਣਾ ਲੈਣਾ ਹੋਰ, ਜਿੱਦੇ ਵੀ ਟਾਈਮ ਜਿਹਾ ਮਿਲਿਆ। ਹੁਣ ਤੁਹਾਡੇ ਨਾਲ ਬੜੇ ਸਾਰੇ ਸਵਾਲ ਹੁੰਦੇ ਨੇ ਜੀ ਇਹਨਾਂ ਚੀਜ਼ਾਂ ਨੂੰ ਲੈ ਕੇ, ਤੇ ਤੁਸੀਂ ਇਹ ਵੀ ਪੁੱਛੋਗੇ ਕਿ ਕੀ ਵਾਲ ਸੁਕਾ ਕੇ ਲਾਉਣਾ? ਕੋਈ ਜ਼ਰੂਰੀ ਨਹੀਂ ਹੈਗਾ ਕਿ ਵਾਲ ਸੁਕਾ ਕੇ ਲਾਉਣਾ। ਮੇਰੇ ਕੋਲੇ ਟਾਈਮ ਸੀਗਾ, ਅੱਜ ਮੈਂ ਬੈਠੀ ਸੀ, ਮੈਂ ਕਿਹਾ ਚੱਲ ਸੁੱਕ ਲੈਣ ਦਿੰਦੀ ਹਾਂ, ਕੋਈ ਚੱਕਰ ਨਹੀਂ ਇਹੋ ਜਿਹਾ। ਜੇ ਤੁਹਾਨੂੰ ਕਾਹਲੀ ਹੈ, ਤੁਸੀਂ ਕਿਤੇ ਜਾਣਾ, ਗਿੱਲੇ ਵਾਲਾਂ 'ਚ ਵੀ ਲਾ ਕੇ ਤੁਸੀਂ ਵਾਲ ਸੁਕਾ ਸਕਦੇ ਹੋ। ਪਰ ਯੂਜ਼ ਇਹਨੂੰ ਜ਼ਰੂਰ ਕਰੋ, ਬੜਾ ਜ਼ਿਆਦਾ ਵਧੀਆ ਚੀਜ਼ ਹੈ ਜੀ, ਬਹੁਤ ਜ਼ਿਆਦਾ। ਤੇ ਇੱਕ ਤੁਹਾਡੇ ਸਵਾਲ ਸੀਗਾ ਕਿ ਮੇਥੀ ਦਾਣਾ ਲੈਣਾ ਕਿ ਮੇਥੇ ਦਾਣਾ? ਮੇਥੇ ਦਾਣਾ ਨਹੀਂ ਯੂਜ਼ ਕਰਨਾ ਜੀ, ਮੈਂ ਬਹੁਤ ਵਾਰ ਦੱਸਦੀ ਹਾਂ, ਮੇਥੀ ਦਾਣਾ ਯੂਜ਼ ਕਰਨਾ ਜਿਹੜਾ ਬਰੀਕ ਵਾਲਾ ਹੁੰਦਾ, ਮੋਟੇ ਵਾਲਾ ਨਹੀਂ ਯੂਜ਼ ਕਰਨਾ। ਬਹੁਤ ਬਰੀਕ ਬਰੀਕ ਹੁੰਦੀ ਹੈ ਮੇਥੀ ਦਾਣਾ। ਮੇਥੀ ਦੇ ਬੀਜ ਹੁੰਦੇ ਨੇ ਜੀ, ਆਪਾਂ ਮੇਥੀ ਬੀਜਦੇ ਆ ਨਾ, ਮੇਥੀ ਤੇ ਮੇਥੇ, ਜਿਹੜੇ ਉਹਦੇ ਬੀਜ ਹੁੰਦੇ ਨੇ ਬਰੀਕ ਵਾਲੇ, ਉਹ ਮੇਥੀ ਹੁੰਦੀ ਹੈ ਆਪਣੀ, ਹੈ ਨਾ। ਜਿਹੜੇ ਮੋਟੇ ਦਾਣੇ ਹੁੰਦੇ ਨੇ ਬੀਜ, ਉਹ ਆਪਣੇ ਮੇਥੇ ਹੁੰਦੇ ਆ ਜਦੋਂ ਆਪਾਂ ਬੀਜਦੇ ਆ ਖੇਤ 'ਚ। ਤੇ ਉਹ ਆਪਾਂ ਨੂੰ ਪਤਾ ਹੀ ਹੁੰਦਾ, ਤੁਸੀਂ ਆਪਣੇ ਹਸਬੈਂਡ ਤੋਂ ਮੰਗਾਓਗੇ ਜਾਂ ਬੱਚਿਆਂ ਤੋਂ ਮੰਗਾਓਗੇ, ਬੇਟੇ ਤੋਂ ਮੰਗਾਓਗੇ ਬਜ਼ਾਰੋਂ, ਤੁਸੀਂ ਉਹਨਾਂ ਨੂੰ ਇਹ ਕਹਿਣਾ ਕਿ ਜਿਵੇਂ ਆਪਾਂ ਮੇਥੀ ਬੀਜਦੇ ਹਾਂ, ਜਿਹੜੇ ਉਹ ਬੀਜ ਹੁੰਦੇ ਨੇ ਛੋਟੇ ਛੋਟੇ ਮੇਥੀ ਦੇ, ਬਸ ਉਹ ਲੈਣੇ ਨੇ। ਠੀਕ ਹੈ ਜੀ, ਹੁਣ ਮੈਨੂੰ ਲੱਗਦਾ ਕਾਫੀ ਕਲੀਅਰ ਹੋ ਗਿਆ ਹੋਣਾ ਤੁਹਾਨੂੰ। ਲਓ ਜੀ, ਹੁਣ ਆਪਾਂ ਸਾਰੇ ਵਾਲਾਂ ਤੇ ਇਸ ਤਰ੍ਹਾਂ ਕਰਕੇ ਲਾਵਾਂਗੇ। ਜੇ ਤੁਹਾਡੇ ਕੋਲੇ ਪ੍ਰੈਸ਼ਰ ਬੋਟਲ ਨਹੀਂ ਵੀ ਹੈਗੀ ਤਾਂ ਤੁਸੀਂ ਕਾਟਨ ਲੈ ਲੈਣੀ ਆ ਤੇ ਲੈ ਕੇ ਵਾਲਾਂ ਦੀਆਂ ਜੜ੍ਹਾਂ 'ਚ ਲਾ ਲਓ। ਠੀਕ ਹੈ ਜੀ। ਤੇ ਹੁਣ ਮੌਸਮ ਬਦਲ ਲਿਆ, ਫਿਰ ਇਹਦੀ ਸਮੈਲ ਆਉਣ ਲੱਗ ਜੂਗੀ ਤੇ ਹੁਣ ਤੁਸੀਂ ਇਹਨੂੰ ਫਰਿੱਜ 'ਚ ਰੱਖ ਦਿਆ ਕਰੋ ਬਣਾ ਕੇ। ਠੀਕ ਹੈ ਜੀ। ਲਓ, ਦੁਬਾਰਾ ਤੋਂ ਵਾਲ ਸਾਰੇ ਫੇਰ ਗਿੱਲੇ ਹੋ ਗਏ। ਹੁਣ ਆਪਾਂ ਇਹਨੂੰ ਸੁਕਾਵਾਂਗੇ, ਫੇਰ ਗੁੱਤ ਕਰਦੇ ਹਾਂ, ਤੇਲ ਤੂਲ ਲਾਵਾਂਗੇ, ਫੇਰ ਗੁੱਤ ਕਰਾਂਗੇ। ਇੰਨਾ ਕੁ ਟਾਈਮ ਹੈ ਜਿਹੜਾ ਜੀ ਦੇਣਾ ਪੈਂਦਾ ਵਾਲਾਂ ਨੂੰ, ਤੇ ਫੇਰ ਕੋਈ ਗੱਲ ਬਣਦੀ ਆ। ਠੀਕ ਹੈ ਜੀ। ਲੋ, ਹੁਣ ਵਾਲ ਸੁਕਾਉਣੇ ਆਪਾਂ ਆਪਦੇ, ਤੇ ਫਿਰ ਮਿਲਦੇ ਹਾਂ, ਸੁਕਾ ਕੇ ਤੇਲ ਤੂਲ ਲਾਉਣੇ ਆ। ਲਓ ਜੀ, ਹੁਣ ਆਪਾਂ ਲਾਉਣੇ ਆ ਵਾਲਾਂ ਨੂੰ ਤੇਲ। ਬਾਹਰੋਂ ਉੱਠ ਕੇ ਮੈਂ ਆ ਗਈ ਆ, ਸੁੱਕ ਗਏ, ਸੀਰਮ ਵਗੈਰਾ ਲਾ ਲਿਆ ਤੇ ਹੁਣ ਵਾਲਾਂ ਨੂੰ ਲਾ ਰਹੀ ਆ ਮੈਂ ਤੇਲ। ਆਹ ਦੇਖੋ, ਮੇਰੇ ਕੋਲੇ ਆਹ ਵੱਡੀ ਆਹ ਵਾਲੀ ਸ਼ੀਸ਼ੀ ਤੇਲ ਦੀ ਆ। ਇਹਦੇ 'ਚ ਨਾ ਜਿਹੜਾ ਮਟੀਰੀਅਲ ਆ ਉਹ ਸਾਰਾ ਨੀਚੇ ਬੈਠ ਜਾਂਦਾ। ਤੇ ਆਹ ਦੇਖੋ, ਤੇਲ ਹੈ ਜਿਹੜਾ ਉਹ ਮੈਂ ਵਾਲਾਂ ਨੂੰ ਲਾ ਲੈਂਦੀ ਆ। ਹੁਣ ਦੇਖੋ ਤੁਸੀਂ, ਮੇਰੇ ਵਾਲ ਵੀ ਫਲਫੀ ਫਲਫੀ ਨੇ, ਪਰ ਜਦੋਂ ਤੇਲ ਲਾ ਲੂੰਗੀ ਤੇ ਬਹੁਤ ਅੱਛੇ ਹੋ ਜਾਣਗੇ। ਠੀਕ ਹੈ ਜੀ, ਤੇਲ ਲਾ ਲਾਂ ਮੈਂ, ਫਿਰ ਬਣਾਉਣੇ ਆ ਆਪਾਂ ਗੁੱਤ।
ਲਓ ਜੀ, ਅੱਜ ਆਪਣਾ ਪੂਰਾ ਵਲੌਗ ਸੀਗਾ ਜਿਹੜਾ ਉਹ ਵਾਲਾਂ ਦੀ ਕੇਅਰ ਤੇ ਸੀਗਾ। ਮੈਨੂੰ ਨਾ ਵਾਲਾਂ ਦਾ ਬਹੁਤ ਜ਼ਿਆਦਾ ਸ਼ੌਕ ਹੈ ਜੀ, ਮੈਂ ਤਾਂ ਕਰਕੇ, ਸਾਰੀਆਂ ਭੈਣਾਂ ਦੀ ਪ੍ਰੋਬਲਮ ਹੁੰਦੀ ਹੈ ਵਾਲਾਂ ਦੀ, ਤਾਂ ਕਰਕੇ ਮੈਂ ਤੁਹਾਨੂੰ ਇਹਨਾਂ ਬਾਰੇ ਦੱਸਦੀ ਰਹਿੰਦੀ ਆ। ਤੇ ਇੱਕ ਭੈਣ ਨੇ ਨਾ ਕਮੈਂਟ ਕੀਤਾ ਸੀਗਾ ਕਿ ਮੇਰੀ ਗਰਦਨ ਬਹੁਤ ਕਾਲੀ ਆ, ਉਹਦੇ ਬਾਰੇ ਦੱਸੋ। ਉਹਦੇ ਬਾਰੇ ਆਪਾਂ ਅਗਲੇ ਵਲੌਗ ਦੇ ਵਿੱਚ ਗੱਲ ਕਰਾਂਗੇ ਤੁਹਾਡੇ ਨਾਲ। ਤੇ ਅੱਜ ਮੈਂ ਦੁਕਾਨ ਤੋਂ ਲਿਪਸਟਿਕਸ ਵੀ ਚੱਕ ਲਿਆਈ ਆ, ਉਹ ਵੀ ਤੁਹਾਨੂੰ ਮੈਂ ਕੱਲ੍ਹ ਨੂੰ ਦਿਖਾਉਂਗੀ। ਤੇ ਇੱਕ ਭੈਣ ਨੇ ਅੱਜ ਕਿਹਾ ਕਿ ਬਠਿੰਡੇ ਤੋਂ ਤੁਸੀਂ ਲਓ ਲਿਪਸਟਿਕਸ, ਬਿਲਕੁਲ ਸਹੀ ਕਿਹਾ। ਐਕਚੁਅਲੀ ਨਾ ਮੈਂ ਜਦੋਂ ਵੀ ਬਠਿੰਡੇ ਜਾਂਦੀ ਹਾਂ, ਭੱਜ ਦੌੜ 'ਚ ਜਾਂਦੀ ਹਾਂ, ਉਵੇਂ ਹੀ ਮੁੜ ਆਉਂਦੀ ਹਾਂ। ਆਪਦੇ ਲਈ ਕਦੇ ਵੀ ਮੇਰੇ ਤੋਂ ਕੁਝ ਵੀ ਨਹੀਂ ਖਰੀਦਿਆ ਜਾਂਦਾ ਉੱਥੋਂ। ਤੇ ਵਾਹਿਗੁਰੂ, ਹੁਣ ਮੈਂ ਕੋਸ਼ਿਸ਼ ਕਰੂੰਗੀ ਜਦੋਂ ਵੀ ਗਈ ਮੈਂ ਉੱਥੋਂ ਲੈ ਕੇ ਆਵਾਂ, ਕਿਉਂਕਿ ਪਤਾ ਕੀ ਹੈ ਜੀ, ਲਿਪਸਟਿਕ ਕਦੇ ਵੀ ਮਾੜੀ ਨਹੀਂ ਯੂਜ਼ ਕਰਨੀ ਚਾਹੀਦੀ। ਮੈਂ ਦੇਖਿਆ ਕਿ ਭੈਣਾਂ ਨਾ ਐਵੇਂ ਲਾਲਚ ਦੇ ਵਿੱਚ 100 ਦੀ ਲਿਆਂਦੀ ਹੈ, ਮੈਂ 50 ਦੀ ਲਿਆਂਦੀ ਹੈ, ਮੈਂ 150 ਦੀ ਲਿਆਂਦੀ ਹੈ, ਹਨਾ। ਕਿਉਂਕਿ ਵੈਸੇ ਤਾਂ ਲਿਪਸਟਿਕ ਲਾਉਣੀ ਹੀ ਨਹੀਂ ਚਾਹੀਦੀ ਜੇ ਤਾਂ ਆਪਾਂ ਦੇਖੀਏ, ਪਰ ਆਪਣਾ ਸਰਦਾ ਨਹੀਂ ਹੈ। ਪਰ ਜੇ ਲਾਉਣੀ ਹੈ ਤਾਂ ਥੋੜੀ ਅੱਛੀ ਵਾਲੀ ਲਾ ਲਓ, ਹਨਾ। ਤੇ ਮੈਂ ਕਦੇ ਇਦਾਂ ਦੀਆਂ ਲਾਈਆਂ ਨਹੀਂ ਸੀਗੀਆਂ, ਤੇ ਪਰ ਹੁਣ ਇੱਥੇ ਆ ਕੇ ਮੇਰੀ ਮਜਬੂਰੀ ਬਣ ਗਈ। ਹੁਣ ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਬਠਿੰਡੇ ਗਈ ਤੇ ਜ਼ਰੂਰ ਟਰਾਈ ਕਰੂੰਗੀ, ਉੱਥੋਂ ਜ਼ਰੂਰ ਮਿਲ ਜੂਗੀ, ਮੈਨੂੰ ਪੱਕਾ ਪਤਾ ਹੈ। ਚਲੋ ਠੀਕ ਹੈ ਜੀ, ਹੁਣ ਆਪਾਂ ਨਾ ਕੱਲ੍ਹ ਵਾਲੇ ਵਲੌਗ ਦੇ ਵਿੱਚ ਮਿਲਦੇ ਹਾਂ ਤੇ ਤੁਹਾਡੀਆਂ ਪ੍ਰੋਬਲਮਸ ਦੀ ਗੱਲ ਕਰਦੇ ਹਾਂ ਜਿਹੜੀ ਜਿਹੜੀ ਵੀ ਹੋਈ। ਠੀਕ ਹੈ ਜੀ, thank you so much, ਸਤਿ ਸ਼੍ਰੀ ਅਕਾਲ।